ਕੀ ਨਾਮ ਹੈ ਸਰ ਆਪਣਾ?
ਕਿਉਂਕਿ ਅੱਜ ਝੰਡੇ ਨੂੰ ਉੱਥੇ ਪਤਾ ਲੱਗ ਜੇ ਕਿ ਉਹਦੇ ਫੋਨਾਂ 'ਚ ਇਹ ਗੱਲ
ਰਮਨ ਕੁਮਾਰ ਮਲੋਟ, ਸੂਬਾ ਆਗੂ, ਬੇਰੁਜ਼ਗਾਰ ਸਾਂਝਾ ਮੋਰਚਾ ਪੰਜਾਬ।
ਸਰ, ਅੱਜ ਸੀਐਮ ਕੋਠੀ ਵੀ ਘੇਰੀ ਹੈ, ਕੀ ਕਾਰਨ ਹੈ?
ਜਾਵੇ, ਕੇਜਰੀਵਾਲ ਨੂੰ ਲੋਕ ਵਿਖਾਉਣ ਕਿ ਜਿਹੜੇ ਤੂੰ ਡਰਾਮੇ ਕਰਦਾ ਇੱਥੇ ਖੜ ਕੇ ਪੰਜਾਬ ਦੇ ਵਿੱਚ, ਭਾਰਤ ਦੇ ਵਿੱਚ ਇਹ ਗੱਲ ਦੱਸਣ ਵਾਸਤੇ ਕਿ ਦਿੱਲੀ ਤੇ ਪੰਜਾਬ ਦੇ ਵਿੱਚ ਸਾਰਾ ਕੁਝ ਸਹੀ ਹੈ, ਤਾਂ ਉਹ ਪੰਜਾਬ ਦੇ ਵਿੱਚ ਰੂਲ ਠੀਕ ਰਹੇ ਹੈ, ਉਹ ਤਸਵੀਰ ਉੱਥੇ ਜਾਵੇ।
ਦੇਖੋ ਜੀ, ਇਹ ਉਹੀ ਮੁੱਖ ਮੰਤਰੀ ਆ ਜਿਹੜਾ ਡਰਾਮੇ ਕਰਦਾ ਹੁੰਦਾ ਸੀਗਾ। ਇਸ ਤੋਂ ਪਹਿਲਾਂ ਜਿਹੜਾ ਕਹਿੰਦਾ ਹੁੰਦਾ ਸੀ ਕਿ ਕਿਸੇ ਵੀ ਜਥੇਬੰਦੀਆਂ ਨੂੰ ਧਰਨੇ ਦੇਣ ਦੀ ਲੋੜ ਨਹੀਂ, ਟੈਂਕਾਂ ਤੇ ਚੜ੍ਹਨ ਦੀ ਲੋੜ ਨਹੀਂ, ਮੇਰੇ ਦਰਵਾਜ਼ੇ ਹਮੇਸ਼ਾ ਦੇ ਲਈ ਖੁੱਲ੍ਹੇ ਆ। ਅਸੀਂ ਉਸ ਕੋਲ ਆਪਦੇ ਰੁਜ਼ਗਾਰ ਦੀ ਮੰਗ ਕਰਨ ਲਈ ਆਏ ਸੀ। ਇਹ ਸਰਕਾਰ ਡਰਾਮਾ ਕਰਦੀ ਹੈ, ਸਰਕਾਰ ਤੁਹਾਡੇ ਦੁਆਰ।
ਕਿਉਂਕਿ ਅੱਜ ਤੁਸੀਂ ਉਹ ਲਾਡਲੇ ਲੋਕ ਬੈਠੇ ਹੋ ਜਿਨ੍ਹਾਂ ਨੂੰ ਪਤਾ ਹੈ ਕਿ ਜੇ ਇਸੇ ਤਰੀਕੇ ਦੇ ਨਾਲ ਪੰਜਾਬ ਸਰਕਾਰ ਪਿਛਲੀਆਂ ਉਹਨਾਂ ਪਾਰਟੀਆਂ ਦੇ, ਉਹਨਾਂ ਸਰਕਾਰਾਂ ਦੇ ਬਣਾਏ ਕਾਨੂੰਨਾਂ ਨੂੰ ਹੋਰ ਮਜ਼ਬੂਤ ਕਰਦੀ ਰਹੀ, ਤਾਂ ਸਕੂਲਾਂ ਦੇ ਵਿੱਚ ਟੀਚਰ ਤਾਂ ਛੱਡੋ, ਸਕੂਲਾਂ ਦੇ ਵਿੱਚ ਕੋਚ ਤਾਂ ਛੱਡੋ, ਸਕੂਲਾਂ ਦੇ ਵਿੱਚ ਲੈਕਚਰ ਸਟੈਂਡ ਤਾਂ ਛੱਡੋ ਛੱਡੋ ਉੱਥੇ ਕੱਲੀਆਂ ਸਕਰੀਨਾਂ ਚੱਲਣਗੀਆਂ, ਉੱਥੇ ਇਕੱਲੇ ਆਪਰੇਟਰ ਹੋਣਗੇ, ਉੱਥੇ ਤੁਹਾਡੀ ਲੋੜ ਨਹੀਂ ਪੈਣੀ, ਉੱਥੇ ਤੁਹਾਨੂੰ ਅਧਿਆਪਕ ਨਹੀਂ ਰੱਖਿਆ ਜਾਣਾ, ਉੱਥੇ ਇੱਕ ਵਿਅਕਤੀ ਨੇ ਇਕੱਲਾ ਆਪਰੇਟ ਕਰਨਾ ਹੈ।
ਅਸੀਂ ਖੁਦ ਇਹਨਾਂ ਦੇ ਦੁਆਰ ਤੱਕ ਪਹੁੰਚੇ ਹਾਂ ਤਾਂ ਤੁਸੀਂ ਦੇਖ ਰਹੇ ਹੋ ਪਿੱਛੇ ਕਿੱਡਾ ਫੋਰਸ ਬਲ ਲਾਇਆ ਹੋਇਆ, ਕਿੰਨਾ ਪੁਲਿਸ ਪ੍ਰਸ਼ਾਸਨ ਲਾਇਆ ਹੋਇਆ, ਸਾਨੂੰ ਅੱਗੇ ਰੋਕਣ ਤੋਂ ਜਿਹੜਾ ਜਾਣ ਤੋਂ ਰੋਕਿਆ ਹੋਇਆ। ਸਾਡਾ ਜਿਹੜਾ ਇੱਕੋ ਹੀ ਮੰਗ ਹੈ ਕਿ ਇਹੀ ਮੁੱਖ ਮੰਤਰੀ ਉਹੀ ਮੁੱਖ ਮੰਤਰੀ ਹੈ ਜਿਹੜਾ ਦੂਜਿਆਂ ਨੂੰ ਭੰਡਦਾ ਹੁੰਦਾ ਸੀਗਾ ਕਿ ਜਿਹੜਾ ਹੈਗਾ ਉਹ ਮਹਿਲਾਂ ਦੇ ਵਿੱਚ ਵੜ ਕੇ ਬਹਿ ਗਿਆ। ਅਸੀਂ ਉਸ ਨੂੰ ਮਿਲਣ ਦੇ ਲਈ ਇੱਥੇ ਪਹੁੰਚੇ ਹਾਂ ਤਾਂ ਕਿ ਉਹਨਾਂ ਕੋਲ ਪਹੁੰਚ ਕੇ ਅਸੀਂ ਆਪਦੇ ਰੁਜ਼ਗਾਰ ਦੀ ਜਿਹੜੀ ਮੰਗ ਕਰ ਰਹੇ ਹਾਂ ਉਹ ਰੁਜ਼ਗਾਰ ਜਿਹੜਾ ਕਢਾ ਸਕੀਏ। ਸਾਡੀ ਇੱਕੋ ਹੀ ਮੰਗ ਹੈ, ਸਿੱਖਿਆ ਵਿਭਾਗ ਤੇ ਜਿਹੜਾ ਸਿਹਤ ਵਿਭਾਗ ਹੈ ਉਸ ਵਿੱਚ ਜਿੰਨੀਆਂ ਵੀ ਖਾਲੀ ਪਈਆਂ ਅਸਾਮੀਆਂ ਉਹਨਾਂ ਦੇ ਵਿੱਚ ਉਮਰ ਹੱਦ ਵਿੱਚ ਛੋਟ ਦੇ ਕੇ ਸਾਰੀਆਂ ਅਸਾਮੀਆਂ ਦਾ ਇਸ਼ਤਿਹਾਰ ਜਲਦੀ ਤੋਂ ਜਾਰੀ ਕੀਤਾ ਜਾਵੇ।
ਤਾਂ ਸਕੂਲਾਂ ਦੇ ਵਿੱਚ ਬੱਚਿਆਂ ਨੂੰ
ਇਸ ਸੰਬੰਧੀ ਪਹਿਲਾਂ ਕਿਸੇ ਮੰਤਰੀ ਨਾਲ ਕੋਈ ਮੀਟਿੰਗ ਹੋਈ ਹੈ?
ਇਸ ਤੋਂ ਪਹਿਲਾਂ ਅਨੇਕਾਂ ਵਾਰ ਇਹਨਾਂ ਨਾਲ ਮੀਟਿੰਗਾਂ ਹੋ ਚੁੱਕੀਆਂ, ਇਹਨਾਂ ਦੇ ਸਿੱਖਿਆ ਮੰਤਰੀ ਨਾਲ ਮੀਟਿੰਗਾਂ ਹੋ ਚੁੱਕੀਆਂ, ਇਹਨਾਂ ਦੇ ਸਿਹਤ ਮੰਤਰੀ ਨਾਲ ਮੀਟਿੰਗਾਂ ਹੋ ਚੁੱਕੀਆਂ।
ਉਸ ਤਰੀਕੇ ਦੇ ਨਾਲ ਵਿੱਦਿਆ ਦਿੱਤੀ ਜਾਣੀ ਹੈ, ਕਿਉਂਕਿ ਭਾਰਤ ਤੇ ਪੰਜਾਬ ਸਰਕਾਰ ਨੇ ਪੂਰੀ ਤਰ੍ਹਾਂ ਆਨਲਾਈਨ ਐਜੂਕੇਸ਼ਨ ਲਿੰਕ ਨਾਲ ਲੋਕਾਂ ਦੇ ਦਿਮਾਗ ਦੇ ਵਿੱਚ ਜਚਾਉਣ ਦੀ ਕੋਸ਼ਿਸ਼ ਕੀਤੀ ਹੈ ਕਿ ਆਨਲਾਈਨ ਐਜੂਕੇਸ਼ਨ ਸਿੱਖਿਆ ਬਹੁਤ ਵਧੀਆ ਜੀ।
ਜਿਹੜੀ ਯੂਨੀਅਨਾਂ ਦੇ ਜਥੇਬੰਦੀਆਂ ਦੇ ਬੇਰੁਜ਼ਗਾਰਾਂ ਦੇ ਹੱਲ ਕਰਨ ਲਈ ਸੂਬਾ ਜਿਹੜੀ ਸਬ ਕਮੇਟੀ ਕੈਬਨਿਟ ਬਣੀ ਆ, ਉਸ ਦੇ ਨਾਲ ਵੀ ਬਹੁਤ ਵਾਰ ਮੀਟਿੰਗਾਂ ਹੋ ਚੁੱਕੀਆਂ।
ਦੇਖੋ ਪੰਜਾਬ ਦੇ ਭਾਰਤ ਦੇ ਰਿਜ਼ਲਟ ਕੀ ਹੈ।
ਸਾਰੀਆਂ ਮੀਟਿੰਗਾਂ ਬੇਸਿੱਟਾ ਰਹਿ ਜਾਂਦੀਆਂ, ਕਿਉਂਕਿ ਸਾਨੂੰ ਇਹ ਲੱਗਦਾ ਕਿ ਕਿਸੇ ਦੇ ਕੋਲ ਸਿਰਫ ਨਾਂ ਦੇ ਅਹੁਦੇ ਆ ਮੰਤਰੀ ਆ, ਕਿਸੇ ਕੋਲ ਪਾਵਰਾਂ ਨਹੀਂ, ਮੁੱਖ ਮੰਤਰੀ ਇਕੱਲਾ ਆਪਦੇ ਕੋਲ ਸਾਰਾ ਕੁਝ ਸੰਭਾਲੀ ਬੈਠਾ।
ਕਰੋਨਾ ਦੇ ਦੌਰਾਨ ਆਨਲਾਈਨ ਐਜੂਕੇਸ਼ਨ ਦੇ ਨਾਲ ਪੰਜਾਬ ਦੇ ਅਧਿਆਪਕਾਂ ਨੇ ਕਿੰਨੀ ਵਧੀਆ ਪੜ੍ਹਾਈ ਕਰਾਈ ਹੈ, ਪੰਜਾਬ ਦੇ ਵਿਦਿਆਰਥੀਆਂ ਦਾ ਰਿਜ਼ਲਟ ਕਿੰਨਾ ਵਧੀਆ ਆਇਆ।
ਇਸ ਕਰਕੇ ਅਸੀਂ ਚਾਹੁੰਦੇ ਇੱਕ ਵਾਰ ਸਾਡੇ ਨਾਲ ਉਹ ਗੱਲ ਕਰਕੇ ਦੱਸੇ ਕਿ ਉਹ ਸਾਡਾ ਕੀ ਕਸੂਰ ਹੈ, ਜਿਨ੍ਹਾਂ ਨੇ ਇੰਨਾ ਹੱਕ ਦੇ ਨਾਲ ਇਹਨਾਂ ਨੂੰ ਵੋਟਾਂ ਪਾਈਆਂ ਸੀ, ਕਿ ਚਾਅ ਦੇ ਨਾਲ ਪਾਈਆਂ ਸੀ, ਜਦੋਂ ਇਹ ਸਰਕਾਰ ਬਣੂਗੀ, ਸਾਡੀ ਆਪ ਦੀ ਸਰਕਾਰ ਹੈ, ਸਾਨੂੰ ਰੁਜ਼ਗਾਰ ਦਿੱਤਾ ਜਾਵੇ।
ਮੈਂ ਤੁਹਾਨੂੰ ਦੱਸ ਦਿਆਂ ਕਿ ਰਿਜ਼ਲਟ ਇੱਕ ਅਧਿਆਪਕ ਨੂੰ ਕਿਹਾ ਜਾਂਦਾ ਕਿ ਤੇਰਾ ਰਿਜ਼ਲਟ ਅੱਸੀ ਪਰਸੈਂਟ ਹੋਣਾ ਚਾਹੀਦਾ, ਟੀਚਰ ਛਿਆਸੀ ਬਣਾ ਦਿੰਦਾ, ਟੀਚਰ ਬਿਆਸੀ ਬਣਾ ਦਿੰਦਾ, ਬਹੁਤੇ ਤਾਂ ਭਲੇ ਮਾਨਸ ਸੌ ਤੋਂ ਵੀ ਟਪਾ ਦਿੰਦੇ ਆ।
ਅੱਜ ਦਾ ਧਰਨਾ ਕਦੋਂ ਤੱਕ ਜਾਰੀ ਰਹੇਗਾ?
ਤੇ ਸਰਕਾਰ ਨੇ ਕਿਹਾ ਤੁਹਾਡੇ ਰਿਜ਼ਲਟ ਵਧੀਆ ਹੋਣੇ ਚਾਹੀਦੇ ਆ, ਬੱਚੇ ਨੂੰ ਕੁਝ ਆਉਂਦਾ ਜਾਂ ਨਹੀਂ, ਤੁਹਾਡੇ ਨਤੀਜੇ ਸਹੀ ਆਉਂਦੇ ਆ।
ਜੇ ਇਹ ਸਾਡਾ ਧਰਨਾ ਸ਼ਾਂਤਮਈ ਧਰਨਾ ਹੈ, ਪਰ ਪੁਲਿਸ ਉਸ ਨੂੰ ਜਿਹੜਾ ਹੈਗਾ ਉਸ ਨੂੰ ਉਗਰ ਰੂਪ ਦੇਣ ਦਾ ਰੂਪ ਕਰ ਰਹੀ ਹੈ। ਇਹ ਤੋਂ ਪਹਿਲਾਂ ਵੀ ਸਾਡੇ ਤੇ ਹਲਕਾ ਜਿਹੜਾ ਧੱਕਾ ਮੁੱਕੀ ਹੋਈ ਹੈ।
ਉਹੇ ਜਿਹੇ ਧੋਖੇ, ਉਹੇ ਜਿਹੇ ਇਹਨਾਂ ਦੇ ਜਿਹੜਾ ਕੰਮ ਸੁਧਰਨਾ, ਉੱਥੇ ਬੋਰਡ ਚਲਾਏ ਜਾਂਦੇ ਆ ਜਿਹੜੇ ਕਹਿੰਦੇ ਤੁਹਾਨੂੰ ਮੈਂ ਇੱਕ ਤਾਂ ਬਹੁਤ ਵਧੀਆ
ਅਸੀਂ ਇਹਨਾਂ ਨੂੰ ਬਹੁਤ ਵਾਰ ਕਹਿ ਚੁੱਕੇ ਕਿ ਅਸੀਂ ਕੋਠੀ ਦਾ ਘਿਰਾਓ ਕਰਨ ਜਾਣਾ, ਜੋ ਕਿ ਬਹੁਤ ਅੱਗੇ ਹੈ, ਔਰ ਅਸੀਂ ਜਾਵਾਂਗੇ, ਕੋਠੀ ਦੇ ਦੀਵਾਰ ਤੱਕ ਪਹੁੰਚ ਕੇ ਰਵਾਂਗੇ।
ਕੀ ਨਾਮ ਹੈ ਜੀ ਆਪਣਾ?
ਚੌਕੀ ਹੈ ਜੀ। ਦੇਖੋ ਕਿਤੇ ਧਰਨਾ ਨਹੀਂ ਲੱਗਦਾ,
ਮੇਰਾ ਨਾਮ ਜੀ ਅਮਨਦੀਪ ਸਿੰਘ ਸੇਖਾ ਜੀ।
ਅੱਜ ਸੀਐਮ ਕੋਠੀ ਦਾ ਘਿਰਾਓ ਕਰਨ ਆਏ ਹੋ, ਕੀ ਕਾਰਨ ਹੈ?
ਆਹ ਧਰਨਾ ਉਹ ਦਿਖਾਉਂਦੇ ਕਿ ਅਖਬਾਰ ਦੇ ਵਿੱਚ ਜਾਂ ਮੀਡੀਆ ਦੇ ਵਿੱਚ ਇਹ ਗੱਲ ਆਈ ਹੈ, ਕਿਉਂਕਿ ਮੀਡੀਆ ਵੀ ਇਹਨਾਂ ਨੇ ਉਹੀ ਚਲਾਉਣਾ ਜਿਹੜਾ ਖੁਦ ਬੈਠ ਕੇ ਲਾਈਵ ਹੁੰਦਾ।
ਅ, ਸਰ, ਜਿੱਦਾਂ ਲੰਬੇ ਸਮੇਂ ਤੋਂ ਆਮ ਆਦਮੀ ਪਾਰਟੀ ਦੀ ਜਦੋਂ ਦੀ ਸਰਕਾਰ ਬਣੀ ਆ, ਭਗਵੰਤ ਮਾਨ ਜੀ ਕਹਿੰਦੇ ਹੁੰਦੇ ਸੀ ਕਿ ਜਿਹੜਾ ਮੇਰਾ ਹਰਾ ਪੈਨ ਹੈ ਸਭ ਤੋਂ ਪਹਿਲਾਂ ਬੇਰੁਜ਼ਗਾਰਾਂ ਦੀ ਬੇਰੁਜ਼ਗਾਰੀ ਖਤਮ ਕਰਨ ਲਈ ਚੱਲੂਗਾ।
ਮੈਂ ਦੇਖਿਆ ਪੀਐਲਯੂ ਦੇ ਵਿੱਚ ਅਸੀਂ ਜਦੋਂ ਗਏ ਆ ਤੇ ਮੰਗਲ ਵਾਲੇ ਦਿਨ ਮੀਡੀਆ ਨੂੰ ਥਾਣੇ ਨੂੰ ਗੇਟ ਤੇ ਰੋਕ ਲਿਆ ਗਿਆ, ਕੋਈ ਮੀਡੀਆ ਵਾਲੇ ਨੂੰ ਅੰਦਰ ਨਹੀਂ ਜਾਣ ਦਿੱਤਾ।
ਅਸੀਂ ਇਹ ਬੇਰੁਜ਼ਗਾਰ ਸਾਂਝਾ ਮੋਰਚਾ ਸਾਡਾ ਜਿਹੜਾ ਫਰੰਟ ਬਣਾਇਆ ਸੀ, ਇਹਦੇ ਵਿੱਚ ਪਹਿਲਾਂ ਤੁਹਾਨੂੰ ਦੱਸ ਦਿੰਦਾ ਕਿ ਪੰਜ ਜਥੇਬੰਦੀਆਂ ਨੇ: ਬੀਐਡ ਟੈਟ ਪਾਸ ਬੇਰੁਜ਼ਗਾਰ ਅਧਿਆਪਕ union, art and craft ਬੇਰੁਜ਼ਗਾਰ ਅਧਿਆਪਕ union, multipurpose health worker union, art and craft ਬੇਰੁਜ਼ਗਾਰ ਅਧਿਆਪਕ ਯੂਨੀਅਨ ਔਰ ਬੇਰੁਜ਼ਗਾਰ ਲੈਕਚਰਰ ਅਧਿਆਪਕ ਯੂਨੀਅਨ।
ਮੁੱਖ ਮੰਤਰੀ ਸਾਹਿਬ ਕਹਿੰਦੇ ਅਸੀਂ ਆਪਣਾ ਲਾਈਵ ਹੋਵਾਂਗੇ, ਕੱਲਾ live ਦਾ ਮਤਲਬ ਇਹ ਹੈ ਕਿ ਅਸੀਂ ਕੋਈ ਸਵਾਲ ਨਹੀਂ ਕਰਨਾ, ਅਸੀਂ ਜਿਹੜਾ ਬੋਲਦੇ ਆ ਤੂੰ ਉਹਨੂੰ ਸੁਣਨਾ ਹੈ, ਤੂੰ ਉਹਨੇ ਰੋਕਣਾ ਨਹੀਂ।
ਤਾਂ ਇਹ ਸਿੱਖਿਆ ਨਾਲ ਸੰਬੰਧਿਤ ਤਿੰਨੇ ਜਥੇ ਚਾਰੇ ਜਥੇਬੰਦੀਆਂ ਔਰ ਪੰਜਵੀਂ ਸਿਹਤ ਨਾਲ ਸੰਬੰਧਿਤ ਜਿਹੜੀ ਜਥੇਬੰਦੀ ਹੈ।
ਜੇ ਲੋੜ ਹੈ ਤਾਂ ਤੁਸੀਂ ਥਾਣਿਆਂ ਨੇ ਦੇਖਿਆ ਉੱਥੇ ਪੱਤਰਕਾਰਾਂ ਨੂੰ ਵੜਨ ਨਹੀਂ ਪੈਂਦਾ।
ਲੰਬੇ ਸਮੇਂ ਤੋਂ ਸਿੱਖਿਆ ਤੇ ਸਿਹਤ ਦੇ ਖੇਤਰ ਦੇ ਵਿੱਚ ਕੋਈ ਅਸਾਮੀਆਂ ਨਹੀਂ ਆਈਆਂ।
ਉਹ ਕਹਿੰਦਾ ਤੂੰ ਦਿੱਤਾ ਜਾਂਦਾ ਲਾਈਵ ਸਵਾਲਾਂ ਦਾ, ਜਾਣੀ ਕਿ ਪ੍ਰੈਸ ਤੇ ਹਮਲਾ ਕੀਤਾ ਜਾ ਰਿਹਾ।
ਅਸੀਂ ਮਾਸਟਰ ਕੈਡਰ ਦੀਆਂ ਔਰ ਲੈਕਚਰਾਰ ਦੀਆਂ ਪੋਸਟਾਂ ਦੀ ਮੰਗ ਕਰਦੇ ਹਾਂ ਔਰ ਜਿਹਦੇ ਵਿੱਚ ਸਾਡੇ ਉੱਪਰ ਇੱਕ ਗ੍ਰੈਜੂਏਸ਼ਨ ਦੇ ਵਿੱਚੋਂ ਪਚਵੰਜਾ ਪਰਸੈਂਟ ਦੀ ਸ਼ਰਤ ਲਗਾਈ ਗਈ ਹੈ ਮਾਸਟਰ ਕੈਡਰ ਲਈ ਉਸ ਦੀ, ਔਰ ਕਿਉਂਕਿ ਲੰਬੇ ਸਮੇਂ ਤੋਂ ਭਰਤੀਆਂ ਨਾ ਹੋਣ ਕਾਰਨ ਬਹੁਤ ਸਾਰੇ ਸਾਥੀ ਸਾਡੇ ਓਵਰੇਜ ਹੋ ਚੁੱਕੇ ਆ।
ਜਿਹਨੂੰ ਇਹ ਉਦੋਂ ਜੇਲ੍ਹ ਦੀਆਂ ਕੰਧਾਂ ਹੁੰਦਾ ਸੀ, ਉਦੋਂ ਤਾੜਦਾ ਹੁੰਦਾ ਸੀ ਕਿ ਇਹ ਚੌਥਾ ਥੰਮ ਹੈ, ਅੱਜ ਚੌਥੇ ਥੰਮ ਵਾਲਿਆਂ ਨੇ ਹਮਲਿਆਂ ਤੇ ਚੜਾ ਰੱਖਿਆ। ਉਹਨਾਂ ਨੂੰ ਅੰਦਰ ਨਹੀਂ ਵੜਨ ਦਿੱਤਾ ਜਾਂਦਾ, ਉਹਨਾਂ ਨੂੰ ਗੇਟ ਤੇ ਨਹੀਂ ਜਾਣ ਦਿੱਤਾ ਜਾਂਦਾ।
ਤਾਂ ਅਸੀਂ ਇਹ ਸਾਡੀਆਂ ਕੁਝ ਮੰਗਾਂ ਨੇ, ਉਹਨਾਂ ਲਈ ਲੈ ਕੇ ਅਸੀਂ ਅੱਜ ਭਗਵੰਤ ਮਾਨ ਜੀ ਦੀ ਰਿਹਾਇਸ਼ ਦਾ ਘਿਰਾਓ ਕੀਤਾ ਜੀ।
ਮੁੱਖ ਮੰਤਰੀ ਆਪਣੇ ਪੰਜਾਬ ਭਵਨ ਦੇ ਵਿੱਚ ਆਪਣੇ ਸੈਕਟਰੀਏਟ ਦੇ ਜਾਰੀ ਕਰਨ ਜਾ ਰਿਹਾ।
ਮੁੱਖ ਮੰਤਰੀ ਤਾਂ ਕਹਿੰਦਾ ਮੈਂ ਹੋਰ ਨੌਕਰੀਆਂ ਦੇ ਅਗਰ ਮੁੱਖ ਮੰਤਰੀ ਸਾਹਿਬ ਨੇ ਨੌਕਰੀ ਦੇ ਦਿੱਤੀ ਹੈ ਤਾਂ ਜਿਹੜੇ ਉਹਨਾਂ ਦੇ ਦਰਵਾਜ਼ੇ ਦੇ ਬਾਹਰ ਬੈਠੇ ਆ ਲੋਕ, ਇਹ ਕੌਣ ਨੇ? ਅਸੀਂ ਇਹਨਾਂ ਨੂੰ ਸਵਾਲ ਪੁੱਛਣਾ ਚਾਹੁੰਦੇ ਹਾਂ, ਕਿਉਂਕਿ ਹੁਣ ਤੱਕ ਸਾਡੀਆਂ ਅਨੇਕਾਂ ਮੀਟਿੰਗਾਂ ਸਿੱਖਿਆ ਮੰਤਰੀ ਸਾਹਿਬ ਨਾਲ, ਮੁੱਖ ਮੰਤਰੀ ਸਾਹਿਬ ਨਾਲ ਹੋ ਚੁੱਕੀਆਂ ਨੇ। ਇਹ ਬਾਰ-ਬਾਰ ਆਪਣੇ ਭਾਸ਼ਣਾਂ ਦੇ ਵਿੱਚ ਵੀ ਕਹਿੰਦੇ ਆ, ਕਿਉਂਕਿ ਮੁੱਖ ਮੰਤਰੀ ਸਾਹਿਬ ਨੇ ਪਹਿਲਾਂ ਵੀ ਕਈ ਵਾਰ ਕਿਹਾ ਕਿ ਜਿਹੜੇ ਅ, ਪਹਿਲਾਂ ਜਿਹੜੇ ਸਾਥੀ ਨੇ ਕਿਸੇ ਕਾਰਨ ਵਸ਼ ਓਵਰੇਜ ਹੋ ਚੁੱਕੇ ਆ, ਉਹਨਾਂ ਨੂੰ ਅਸੀਂ ਮੌਕਾ ਦੇਵਾਂਗੇ ਤੇ ਜਿਹੜੇ ਪੰਜਾਬ ਦੇ ਬੇਰੁਜ਼ਗਾਰ ਨੇ, ਅਸੀਂ ਉਹਨਾਂ ਨੂੰ ਘਰ ਘਰ ਰੁਜ਼ਗਾਰ ਦੇਵਾਂਗੇ ਜਿਹੜੇ ਐਲੀਜੀਬਲ ਨੇ। ਪਰ
ਜੋ ਧੱਕਾ ਮੁੱਕੀ ਹੋਈ ਹੈ ਪੁਲਿਸ ਨਾਲ, ਕੀ ਕਹਿਣਾ ਚਾਹੋਗੇ? ਜੋ ਧੱਕਾ ਮੁੱਕੀ ਹੋਈ ਹੈ ਪੁਲਿਸ ਨਾਲ, ਕੀ ਕਹਿਣਾ ਚਾਹੋਗੇ?
ਸਰ, ਇਹ ਬਹੁਤ ਮੰਦਭਾਗੀ ਗੱਲ ਹੈ ਕਿ ਅੱਜ ਇੱਕ ਪਾਸੇ ਤਾਂ ਅ, ਦਿੱਲੀ ਦੇ ਮੁੱਖ ਮੰਤਰੀ ਕੇਜਰੀਵਾਲ ਜੀ ਸੇਰੋਂ ਜਿਹੜਾ ਤਰਨਤਾਰਨ ਜ਼ਿਲ੍ਹੇ ਦੇ ਵਿੱਚ ਹੈ, ਉੱਥੇ ਪਹੁੰਚੇ ਹੋਏ ਆ। ਇਹ ਆਪਣੇ ਜਿਹੜੀ ਪੰਜਾਬ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਆਪਣੇ ਗੁਣਗਾਨ ਕਰ ਰਹੀ ਹੈ ਉੱਥੇ ਆਕਾ ਦੇ ਨਾਲ, ਤੇ ਦੂਜੇ ਪਾਸੇ ਸਾਡੀਆਂ ਧੀਆਂ ਭੈਣਾਂ ਜਿਹੜੇ ਉਹਦੇ ਦਰਵਾਜ਼ੇ ਤੇ ਰੁਜ਼ਗਾਰ ਦੀ ਮੰਗ ਕਰਦੀਆਂ ਨੇ, ਆਪਣੀਆਂ ਮੰਗਾਂ ਮਸਲਿਆਂ ਦੇ ਹੱਲ ਦੀ ਰ- ਗੱਲ ਕਰਦੇ ਆ, ਉਹਨਾਂ ਨਾਲ ਧੱਕਾ ਮੁੱਕੀ ਹੈ। ਬਹੁਤ ਮੰਦਭਾਗੀ ਗੱਲ ਹੈ ਇਹ ਪੰਜਾਬ ਪ੍ਰਸ਼ਾਸਨ ਲਈ।
ਕੀ ਨਾਮ ਹੈ ਸਰ ਤੁਹਾਡਾ?
ਮੇਰਾ ਨਾਮ ਸੰਤ ਸਿੰਘ ਹੈ ਜੀ।
ਸਰ, ਸੀਐਮ ਕੋਠੀ ਘੇਰੀ ਹੈ, ਕੀ ਕਾਰਨ ਹੈ?
ਦੇਖੋ ਸਰ, ਅ, ਲਗਭਗ ਦੋ ਸਾਲ ਹੋ ਗਏ ਸਾਨੂੰ ਅ, ਇਹਨਾਂ ਦੇ ਦਰਵਾਜ਼ੇ ਖੜਕਾ ਖੜਕਾ ਕੇ, ਪਰ ਅਜੇ ਤੱਕ ਸਾਡਾ ਕੋਈ ਹੱਲ ਨਹੀਂ ਹੋ ਰਿਹਾ। ਲੰਬੇ ਸਮੇਂ ਤੋਂ ਅਸੀਂ ਪਹਿਲਾਂ ਵੀ ਇਸੇ ਤਰ੍ਹਾਂ ਅ, ਧਰਨਿਆਂ ਦੇ ਸ਼ਿਕਾਰ ਰਹੇ ਹਾਂ, ਪਰ ਅਜੇ ਤੱਕ ਸਾਡਾ ਇਹ ਹੱਲ ਨਹੀਂ ਕਰ ਰਹੇ। ਜਾਂਦੇ ਹਾਂ, ਮੀਟਿੰਗ ਕਰਦੇ ਆ, ਪਰ ਟਾਲਾ ਵੱਟ ਦਿੰਦੇ ਆ।
ਅੱਜ ਦਾ ਧਰਨਾ ਕਿਉਂ ਲਗਾਈ ਜਾਵੇ?
ਇਹ ਜਦੋਂ ਤੱਕ ਸਾਨੂੰ ਸੀਐਮ ਦੀ ਮੀਟਿੰਗ ਨਹੀਂ ਦਿੱਤੀ ਜਾਂਦੀ, ਸੀਐਮ ਨਾਲ ਮਿਲਾਇਆ ਜਾਵੇ, ਸਾਨੂੰ ਆਉਣ ਵਾਲੇ ਸਮੇਂ ਤੇ ਸਾਨੂੰ ਪਤਾ ਲੱਗੇ ਵੀ ਸਾਡੀ ਮਾਸਟਰ ਕੇਡਰ ਦੀ ਭਰਤੀ ਕਦੋਂ ਜਾਰੀ।